ਲਓ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਅਸੀਂ ਵੀਡੀਓ ਕਿਉਂ ਬਣਾ ਰਹੇ ਹਾਂ ਵੀ ਅਜੇ ਵੀ ਇਮਾਨਦਾਰੀ ਜਿੰਦਾ ਹੈ। ਨਾਲੇ ਪਿੰਡ ਵੇਖੋ ਕਿਹੜਾ ਜੀ, ਪਿੰਡ ਹੈਗਾ ਜੀ ਛਾਂਗਾ ਰਾਏ ਉਤਾੜ, ਪਿੰਡ Golu ਦੇ ਨੇੜੇ, ਜ਼ਿਲ੍ਹਾ ਫਿਰੋਜ਼ਪੁਰ। ਤੇ ਆਹ ਵਿਚਾਰਾ ਮਿਹਨਤੀ ਬੰਦਾ ਜੀ, ਤੇ ਇੱਥੇ ਲੈਣ ਆਇਆ ਦਵਾਈ ਇਸ ਮੈਡੀਕਲ ਸਟੋਰ ਤੋਂ। ਚਲੋ ਦਵਾਈ ਲਈ ਚਾਲੀ ਜਾਂ ਪੰਜਾਹ ਜਿੰਨੇ ਦੀ ਹੋਈ। ਦਸ ਮਿੰਟ ਬਾਅਦ ਠਹਿਰ ਕੇ ਆਇਆ, ਕਹਿੰਦਾ ਵੀ ਮੇਰਾ ਇੱਥੇ ਬਟਵਾ ਡਿੱਗ ਪਿਆ। ਬਾਕੀ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋ। ਹਾਂ ਵੀ ਕਿਵੇਂ ਬਟਵਾ ਡਿੱਗਿਆ, ਕੀ ਗੱਲ ਬਣੀ?
ਮੈਂ ਦਵਾਈ ਲੈਣੀ ਆਇਆ ਸੀ ਬਸ।
ਅੱਛਾ ਜੀ।
ਤੇ ਰਸਤੇ 'ਚ ਮੈਂ ਚੱਲਾ ਸੀ, ਡਿੱਗ ਪਿਆ ਸੀ ਬਸ।
ਠੀਕ ਹੈ।
ਤੇ ਫਿਰ ਮੈਂ ਆਇਆ ਤੇ ਰਾਜੂ ਕੋਲ ਆਇਆ, ਮੈਂ ਬਟੂਆ ਡਿੱਗਾ, ਆਂਦਾ ਨਹੀਂ ਤੂੰ ਡਿੱਗਿਆ।
ਅੱਛਾ।
ਮੈਂ ਗਿਆ ਚਲਾ ਫਿਰ।
ਠੀਕ ਹੈ।
ਤੇ ਫਿਰ ਇਹਨਾਂ ਬਾਅਦ ਚ ਫੋਨ ਕੀਤਾ, ਆਂਦਾ ਆਇਆ ਜਗਦੀਸ਼, ਮੇਰਾ ਬਟੂਆ ਲੱਭ ਗਿਆ।
ਵਾਹ ਜੀ, ਤੇ ਲੱਭਿਆ ਜੀ ਇਹ ਜੋਗਿੰਦਰ ਸਿੰਘ ਨੇ।
ਹਾਂਜੀ।
ਹਾਂਜੀ, ਕਿਵੇਂ ਪਤਾ ਲੱਗਿਆ ਤੁਹਾਨੂੰ, ਕਿੱਥੋਂ ਲੱਭਿਆ ਬਟਵਾ ਜੀ?
ਮੈਂ ਗੱਡੀ ਤੇ ਜਾ ਰਿਹਾ ਸੀ।
ਅੱਛਾ ਜੀ।
ਡਿੱਗ ਰਿਹਾ ਸਵਾਰੀਆਂ ਲਿਆਣੀਆਂ ਸਾਰੇ ਪਰਿਵਾਰ ਨੂੰ।
ਠੀਕ ਹੈ। ਅੱਛਾ।
ਰਸਤੇ ਦੇ ਵਿੱਚ ਡਿੱਗਿਆ ਪਿਆ ਸੀ।
ਵਾਹ ਜੀ।
ਰਸਤੇ ਵਿੱਚ ਮੈਂ ਚੁੱਕ ਤੇ ਤੇ ਮੈਂ ਗੱਡੀ ਦੇ ਵਿੱਚ ਰੱਖ ਲਿਆ। ਗੱਡੀ ਦੇ ਵਿੱਚ ਲਿਆ ਤੇ ਤੇ ਮੈਂ ਬਾਅਦ ਚ ਵੇਖਿਆ ਤੇ ਤੇ ਆਧਾਰ ਕਾਰਡ ਜਾਂ ਕੋਈ ਵਿੱਚ ਨੰਬਰ ਨੰਬਰ ਸਾਨੂੰ ਇੱਕ ਮਿਲਿਆ।
ਵਾਹ। ਹੂੰ ਹੂੰ ਅੱਛਾ।
ਅਸੀਂ ਫਿਰ ਉਹਨੂੰ ਮੰਗਾਇਆ ਇੱਥੇ ਤੇ ਅੱਠ ਅੱਠ ਹਜ਼ਾਰ ਰੁਪਈਆ ਵਿੱਚ ਹੈਗਾ ਸੀ।
ਠੀਕ ਹੈ। ਵਾਹ ਜੀ।
ਉਹਦੇ ਅੱਗੇ ਪ੍ਰਾਪਤ ਕਰ ਦਿੱਤਾ।
ਠੀਕ ਹੈ। ਹਾਂ ਜੀ, ਤੇਰੇ ਪੈਸੇ ਪੂਰੇ ਨਿਕਲੇ ਨੇ?
ਹਾਂਜੀ।
ਕੋਈ ਸ਼ੱਕ ਨਹੀਂ ਕਿ ਵੀ ਇਹਨੇ ਵਿੱਚੋਂ ਘਟਾ ਲੈਣੇ?
ਨਹੀਂ ਨਹੀਂ।
ਲਿਆਓ, ਕਿੰਨੇ ਪੈਸੇ ਜੀ? ਇਹ ਬਟਵਾ ਹੈ?
ਹਾਂਜੀ।
ਰੱਜ ਫੜੀ, ਕਿੰਨੇ ਪੈਸੇ? ਵਾਹ ਜੀ, ਵਾਕਈ ਸਹੀ ਗੱਲ ਹੈ ਕਿ ਹੈਂ। ਠੀਕ ਨਹੀਂ, ਵਾਕਈ ਝੂਠ ਨਹੀਂ, ਸੱਚ ਹੈ ਹੈਂ। ਵੀ ਇਹ ਮੁੰਡਾ ਵਿਚਾਰਾ ਕਰਦਾ ਸਪਰੇਆਂ ਜੀ, ਮਿਹਨਤ ਦੇ ਪੈਸੇ ਸੀ ਤੇ ਤਾਂ ਇਹੋ ਜਿਹੇ ਬੰਦੇ ਨੂੰ, ਸ਼ਰੀਫ ਨੂੰ ਮਿਲੇ ਨੇ ਜਿੰਨੇ ਵਾਪਸ ਕਰਤੇ। ਜੇ ਉਹ ਜਿਹੇ ਬੰਦੇ ਦੇ ਹੱਥੀਂ ਆ ਜਾਂਦੇ, ਇੱਕ ਰੁਪਿਆ ਨਹੀਂ ਮੋੜਨਾ ਸੀ ਉਹਨੇ। ਤੇ ਬੜੀ ਬੜੀ ਮਿਹਰਬਾਨੀ ਜੋਗਿੰਦਰ ਸਿੰਘ ਦੀ, ਪਿੰਡ ਛਾਂਗਰ ਉਤਾੜ ਤੋਂ। ਤੇ ਆਪਣਾ ਪਿੰਡ ਹੀ ਜੀ?
ਹਾਂਜੀ।
ਠੀਕ ਹੈ। ਤੇ ਬਾਕੀ ਲੋਕਾਂ ਨੂੰ ਸਲਾਹ ਦਿੰਦੇ ਹਾਂ, ਕਿਸੇ ਦਾ ਪੈਸਾ ਡਿੱਗਦਾ ਹੈ, ਕੋਈ ਵੀ ਚੀਜ਼, ਬਟਵਾ ਵਗੈਰਾ, ਸੋਨਾ ਚਾਂਦੀ, ਜੋ ਵੀ ਕਿਸੇ ਡਿੱਗ ਪੈਂਦੀ, ਉਹਨੂੰ ਵਾਪਸ ਕਰੋ ਜੀ। ਇਹ ਜੋਗਿੰਦਰ ਸਿੰਘ ਨੇ ਬੜੀ ਮਿਹਨਤ ਕਰਕੇ ਫੋਨ ਨੰਬਰ ਲੱਭ ਕੇ ਫਿਰ ਇੱਥੇ। ਰਾਜੂ, ਕਿਵੇਂ ਤੈਨੂੰ ਕਿਵੇਂ ਪਤਾ ਲੱਗਿਆ, ਇੱਥੇ ਫੋਨ ਕੀਤਾ ਤੂੰ?
ਆ ਮੇਰੇ ਕੋਲ ਜੋਗਿੰਦਰ ਸਿੰਘ ਆਇਆ ਸੀ।
ਅੱਛਾ ਜੀ।
ਉਹਨਾਂ ਨੇ ਪੁੱਛਿਆ ਕਿ ਦਾ ਪਰਸ ਡਿੱਗਿਆ ਤੇ ਮੈਂ ਕਿਹਾ ਡਿੱਗਿਆ ਜੀ।
ਅੱਛਾ ਅੱਛਾ।
ਫਿਰ ਉਸ ਬੰਦੇ ਨੂੰ ਫੋਨ ਕੀਤਾ, ਫੋਨ ਬੁਲਾ ਫੋਨ ਕਰਕੇ ਬੁਲਾਇਆ ਗਿਆ ਮੈਡੀਕਲ ਤੇ ਤੇ ਉਹਨਾਂ ਦੀ ਹਾਜ਼ਰੀ ਵਿੱਚ ਪਰਸ ਵਾਪਸ ਕੀਤਾ ਗਿਆ।
ਵਾਹ ਜੀ। ਠੀਕ ਹੈ। ਵਾਹ ਜੀ, ਤੇਰੀ ਬੜੀ ਮਿਹਰਬਾਨੀ, ਤੂੰ ਹਿੰਮਤ ਮਾਰੀ ਵਿੱਚੋਂ ਹੈ। ਜੋਗਿੰਦਰ ਸਿੰਘ ਦੀ ਖਾਸ ਕਰਕੇ ਬੜੀ ਬੜੀ ਮਿਹਰਬਾਨੀ। ਤੇ ਤੁਸੀਂ ਵੀ ਲੋਕੋ ਥੋੜ੍ਹਾ ਜਿਹਾ ਸੋਚੋ, ਕਿਸੇ ਦਾ ਹੱਕ ਸੱਕ ਦਾ ਪੈਸਾ ਨਾ ਖਾਧਾ ਕਰੋ। ਜੇ ਕੋਈ ਗੱਲ ਇਹੋ ਜਿਹੀ ਬਣਦੀ ਏ ਤਾਂ ਉਹਨਾਂ ਦੀ ਵੀਡੀਓ ਕਿੱਥੋਂ ਤੱਕ ਪਹੁੰਚਣੀ ਏ। ਤੇ ਇਹੋ ਜਿਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਹੋਰ ਲੋਕਾਂ ਨੂੰ ਕੋਈ ਮਾੜਾ ਮੋਟਾ ਸਮਝ ਆਵੇ ਵੀ ਠੀਕ ਵਾਕਿਆ ਸੀ, ਇਮਾਨਦਾਰੀ ਛਾਂਗਾ ਰਾਏ ਪਿੰਡ ਦੇ ਵਿੱਚ ਅਜੇ ਵੀ ਜਿੰਦਾ ਹੈ। ਠੀਕ ਹੈ। ਆ ਬਾਈ ਕੋਲ ਖੜੇ ਸਾਰੇ ਜੀ, ਵੀ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ।
ਨਹੀਂ ਜੀ, ਜ਼ਰੂਰ ਲੱਭਿਆ ਜੀ।
ਹੋਰ ਜੋਗਿੰਦਰ ਸਿੰਘ ਕਹਿਣਾ ਚਾਹਣਾ ਕੁਛ ਤੂੰ?
ਬਸ ਠੀਕ ਹੈ ਜੀ।
ਤੂੰ ਦੱਸ ਕੀ ਵੀ ਹੋਰ ਲੋਕਾਂ ਨੇ ਐਵੇਂ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ?
ਹਾਂਜੀ।
ਵੀ ਹੋਰ ਕਿਤੇ ਬਟਵਾ ਡਿੱਗ ਪਵੇ, ਕੋਈ ਚੀਜ਼ ਡਿੱਗ ਪਵੇ, ਤੂੰ ਮੋੜੇਗਾ?
ਹਾਂਜੀ ਹਾਂਜੀ, ਮੋੜਾਂਗੇ ਜੀ।
ਸਾਰੇ ਲੋਕੀ ਮੋੜਨਗੇ ਅੱਜ ਤੋਂ ਬਾਅਦ, ਹੈਂ?
ਹਾਂਜੀ। ਹਾਂਜੀ।
ਪੱਕੀ ਗੱਲ ਹੈ?
ਹੋਰ।
ਚਲੋ, ਬੜੀ ਮਿਹਰਬਾਨੀ ਜੀ ਤੇ ਠੀਕ ਹੈ, ਧੰਨਵਾਦ ਸਾਰਿਆਂ ਦਾ ਜੀ, ਖਾਸ ਕਰਕੇ ਜੋਗਿੰਦਰ ਸਿੰਘ।